ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਤੁਹਾਨੂੰ ਮੱਲਚਿੰਗ ਵਿਧੀ ਨਾਲ ਬੀਜੀ ਗਈ ਕਣਕ ਬਾਰੇ ਜਾਣਕਾਰੀ ਦੇਵਾਂਗੇ। ਅੱਜ ਇਹ ਕਣਕ ਪੰਜਾਹ ਦਿਨਾਂ ਦੀ ਹੋ ਚੁੱਕੀ ਆ। ਅੱਠ ਨਵੰਬਰ ਨੂੰ ਬਿਜਾਈ ਕੀਤੀ ਗਈ ਸੀ ਤੇ ਅਠਾਈ ਦਸੰਬਰ ਨੂੰ ਇਹ ਵੀਡੀਓ ਸ਼ੂਟ ਕਰ ਰਿਹਾ ਮੈਂ। ਬਹੁਤ ਸੋਹਣੀ ਗਰੋਥ ਆ ਕਣਕ ਦੀ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਦਿਖਾਈ ਦੇ ਰਹੀ ਮੈਨੂੰ ਤਾਂ। ਬਹੁਤ ਵਧੀਆ ਤਰੀਕਾ ਹੈਗਾ ਜੀ ਬਿਜਾਈ ਕਰਨ ਦਾ ਤੇ ਸਸਤਾ ਵੀ ਹੈਗਾ, ਕਿਸੇ ਤਰ੍ਹਾਂ ਦੀ ਆਪਾਂ ਨੂੰ ਹੋਰ ਅੱਗ ਵੀ ਨਹੀਂ ਲਗਾਉਣੀ ਪੈਂਦੀ ਤੇ ਨਾ ਹੀ ਪੈਲੀ ਦੀ ਵਾਹੀ ਕਰਨੀ ਪੈਂਦੀ ਹੈ। ਪਿਛਲੇ ਸਾਲ ਮੈਂ ਢਾਈ ਏਕੜ ਦੇ ਵਿੱਚ ਬਿਜਾਈ ਕੀਤੀ ਸੀ ਤੇ ਬਹੁਤ ਵਧੀਆ ਝਾੜ ਆਇਆ ਸੀਗਾ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਨੂੰ ਇਸ ਬਿਜਾਈ ਦੇ ਬਾਰੇ ਤੁਹਾਨੂੰ ਮੈਂ ਦੱਸੂੰਗਾ ਇਸ ਵੀਡੀਓ ਦੇ ਵਿੱਚ ਐਂਡ ਤੱਕ। ਤੇ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ, ਇਹ ਤੀਹ ਛਿਆਸੀ ਵੈਰਾਈਟੀ ਹੈ ਜੀ ਤੇ ਇਹਦੇ 'ਚ ਆਪਾਂ ਇੱਕ ਗੱਟਾ ਡੀ ਏ ਪੀ ਦਾ ਬਿਜਾਈ ਵੇਲੇ ਪਾਇਆ ਸੀ ਤੇ ਹੁਣ ਤੱਕ ਦੋ ਗੱਟੇ ਇਹਦੇ 'ਚ ਯੂਰੀਆ ਦੇ ਪੈ ਚੁੱਕੇ ਆ ਤੇ ਇੱਕ ਗੱਟਾ ਆਪਾਂ ਯੂਰੀਆ ਦਾ ਹੁਣ ਹੋਰ ਪਾਵਾਂਗੇ ਤਿੰਨ ਚਾਰ ਦਿਨਾਂ ਤੱਕ। ਤੇ ਬਹੁਤ ਵਧੀਆ ਗਰੋਥ ਹੈਗੀ ਆ ਜੀ। ਤੇ ਜੇ ਆਪਾਂ ਬਿਜਾਈ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਝੋਨਾ ਵੱਢਣ ਤੋਂ ਬਾਅਦ ਵਿੱਚ ਜਿਹੜੀਆਂ ਲਾਈਨਾਂ ਹੁੰਦੀਆਂ ਉਹ ਖਿਲਾਰਨੀਆਂ ਹੁੰਦੀਆਂ। ਜੇ ਐਸ ਐਮ ਐਸ ਲੱਗਾ ਤੇ ਫਿਰ ਤਾਂ ਲੋੜ ਹੀ ਨਹੀਂ, ਨਹੀਂ ਲੱਗਾ ਤੇ ਲਾਈਨਾਂ ਨੂੰ ਖਿਲਾਰਨਾ ਪੈਂਦਾ। ਲਾਈਨਾਂ ਨੂੰ ਖਿਲਾਰਨ ਤੋਂ ਬਾਅਦ ਵਿੱਚ ਫਿਰ ਆਪਾਂ ਬੀ ਬੀਜ ਦਾ ਤੇ ਡੀ ਏ ਪੀ ਦਾ ਛੱਟਾ ਮਾਰਾਂਗੇ। ਬੀਜ ਦਾ ਤੇ ਡੀ ਏ ਪੀ ਦਾ ਛੱਟਾ ਮਾਰਨ ਤੋਂ ਬਾਅਦ ਵਿੱਚ ਫਿਰ ਰੀਪਰ ਉੱਚਾ ਰੱਖ ਕੇ ਮਾਰਨਾ ਜੀ ਥੋੜ੍ਹਾ ਜਿਹਾ, ਜਾਂ ਮਲਚਰ ਵੀ ਮਾਰ ਸਕਦੇ ਹਾਂ। ਅਗਰ ਰੀਪਰ ਮਾਰਨ ਤੋਂ ਬਾਅਦ ਵਿੱਚ ਫਿਰ ਜੇ ਆਪਾਂ ਨੂੰ ਫਿਰ ਵੀ ਕੋਈ ਢੇਰੀ ਵੱਡੀ ਦਿਸਦੀ ਆ, ਉੱਚੀ ਆ, ਤੇ ਉਹਨੂੰ ਆਪਾਂ ਪਤਲਾ ਕਰਨਾ ਜ਼ਰੂਰ, ਉੱਥੋਂ ਚੱਕ ਕੇ ਪਤਲੇ ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਕਰਨਾ ਜੀ ਉਹਨੂੰ। ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਆਪਾਂ ਨੂੰ ਵਿਰਲ ਜਿਹੀ ਦਿਖ ਰਹੀ ਹੈ। ਇਹ ਜ਼ਿਆਦਾ ਪਰਾਲੀ ਹੋਣ ਦਾ ਨਤੀਜਾ ਜੀ, ਕਈ ਥਾਵਾਂ 'ਤੇ ਸਾਡੇ ਤੋਂ ਚੰਗੀ ਤਰ੍ਹਾਂ ਪਤਲੀ ਨਹੀਂ ਹੋਈ ਤੇ ਥੋੜ੍ਹੀ ਜਲਦੀ ਸੀਗੀ, ਲਾਈਟ ਆਉਣ ਵਾਲੀ ਸੀ, ਤਾਂ ਕਰਕੇ ਇੱਥੇ ਰਹਿ ਗਿਆ ਵਿੱਚੇ ਥਾਂ। ਪਰਾਲੀ ਨੂੰ ਪਤਲਾ ਕਰਨ ਤੋਂ ਬਾਅਦ ਵਿੱਚ ਫਿਰ ਆਪਾਂ ਪਾਣੀ ਲਗਾਵਾਂਗੇ ਤੇ ਪਾਣੀ ਪਤਲਾ ਲਗਾਉਣਾ ਹੈ ਜਿੰਨਾ ਲਗਾ ਸਕਦੇ ਹਾਂ, ਕਿਉਂਕਿ ਪਾਣੀ ਜੇ ਖੜ੍ਹਾ ਰਹਿ ਜਾਂਦਾ ਵਾਹਣ ਦੇ ਵਿੱਚ ਤੇ ਬੀਜ ਗਲਣ ਦੀ ਸਮੱਸਿਆ ਆਉਂਦੀ ਆ। ਤੇ ਅੱਠਵੇਂ ਨੌਵੇਂ ਦਿਨ ਕਣਕ ਵਧੀਆ ਉੱਗ ਪੈਂਦੀ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਵੀ ਕਣਕ ਦੇ ਵਿੱਚ ਜੇ ਤੁਸੀਂ ਦੇਖ ਸਕਦੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕਮੀ ਦਿਖ ਰਹੀ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਧੰਨਵਾਦ ਜੀ।